ਆਪਣੇ ਬੱਚਿਆਂ ਨੂੰ ਗੁਰੂ ਬਾਣੀ ਦੇ ਨਾਲ, ਬਾਣੀ ਤੇ ਬਾਣੇ ਦੇ ਨਾਲ ਜੋੜੀਏ, ਤਰਕਾਂ ਵਿਤਰਕਾਂ ਤੋਂ ਉੱਪਰ ਉੱਠੀਏ। ਸਿੱਖਾਂ ਵਰਗੀ ਘੱਟ ਗਿਣਤੀ ਕੌਮ, ਅੱਜ ਤੱਕ ਅਸੀਂ ਚੜ੍ਹਦੀ ਕਲਾ 'ਚ ਰਹੇ ਹਾਂ ਤੇ ਇੱਕੋ ਕਾਰਨ ਆ ਸਾਡਾ ਗੁਰੂ ਦੇ ਉੱਤੇ ਭਰੋਸਾ। ਭਰੋਸੇ ਤੋਂ ਬਿਨਾਂ ਸਾਡੇ ਕੋਲ ਕੀ ਹੈ? ਅਸੀਂ ਕੱਲੇ ਕੱਲੇ ਵੀ ਸਵਾ ਲੱਖ। ਉੱਥੇ ਹਰਿਆਣੇ ਦੇ ਵਿੱਚ ਜਿਹੜਾ ਸ਼ਾਹਬਾਦ ਮਾਰਕੰਡਾ ਨਾ, ਉੱਥੇ ਕਿਲੇ ਦੇ ਬਾਹਰ ਦੋ ਸਿੱਖ ਖੜੇ ਸੀ ਤੇ ਆਪਸ ਵਿੱਚ ਗੱਲਾਂ ਕਰ ਰਹੇ ਆ। ਉਹ ਕਹਿੰਦੇ ਕਿ ਪੰਜ ਲੱਖ ਫੌਜ ਉਤਰ ਆਈ ਆ ਇਸ ਪਾਸੇ, ਦੋ ਲੱਖ ਇੱਧਰ ਉਤਰ ਆਈ ਆ। ਉਹ ਜਿਹੜੇ ਸੁਣ ਰਹੇ ਸੀ ਹਾਕਮਾਂ ਦੇ ਬੰਦੇ, ਉਹਨਾਂ ਨੇ ਜਾ ਕੇ ਦੱਸਿਆ ਜੀ ਫੌਜਾਂ ਹੀ ਬੜੀਆਂ ਆ ਗਈਆਂ, ਪੰਜ ਲੱਖ ਇੱਧਰ ਕਹਿੰਦੇ, ਦੋ ਲੱਖ ਇੱਧਰ ਕਹਿੰਦੇ। ਉਹ ਕਿਲਾ ਛੱਡ ਕੇ ਭੱਜ ਗਏ। ਬੰਦੇ ਕਿੰਨੇ ਸੀ? ਪੰਜ ਇੱਕ ਪਾਸੇ ਤੇ ਦੋ ਇੱਕ ਪਾਸੇ। ਇਹ ਸਾਡੀ ਚੜ੍ਹਦੀ ਕਲਾ ਦੇ ਬੋਲੇ ਆ ਜਿਹੜੇ ਕੌਮ ਨੂੰ ਅੰਦਰੋਂ ਖੜਾ ਕਰਦੇ ਆ, ਤੇ ਆਪਾਂ ਇਹਨਾਂ ਚੜ੍ਹਦੀ ਕਲਾ ਦੇ ਬੋਲਿਆਂ ਨੂੰ ਬੋਲਣਾ ਵੀ ਆ, ਇਹਨਾਂ ਦੇ ਧਾਰਨੀ ਵੀ ਬਣਨਾ। ਇਹ ਕੌਮ ਦੀ ਵਿਰਾਸਤ ਵਾ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰੀ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਚਿੱਟਿਆਂ ਬਾਜਾਂ ਵਾਲੇ ਸਤਿਗੁਰੂ, ਰੱਖਿਓ ਬਿਰਦ ਪਾੜੇ ਦੀ ਲਾਜ।